ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਵਧੀਆ ਸਾਰੇ? ਮੇਰਾ ਨਾਮ ranjodh singh ਹੈ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel ਔਰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਥੰਬਨੇਲ ਤਾਂ ਤੁਸੀਂ ਦੇਖ ਹੀ ਲਿਆ ਹੈਗਾ। ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਵਰ ਲੈਟਰ ਬਾਰੇ। ਕਵਰ ਲੈਟਰ ਸਾਨੂੰ ਕਿਸ ਤਰ੍ਹਾਂ ਬਣਾਉਣਾ ਚਾਹੀਦਾ ਹੈ, ਉਹਦੇ ਵਿੱਚ ਕੀ ਕੀ ਚੀਜ਼ਾਂ ਇਨਕਲੂਡ ਹੋਣੀਆਂ ਚਾਹੀਦੀਆਂ ਨੇ, ਕੀ ਸਾਨੂੰ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਵਰ ਲੈਟਰ ਬਣਾਉਣ ਵਾਸਤੇ, ਇਹ ਸਾਰੀ ਚੀਜ਼ਾਂ ਇਸ ਵੀਡੀਓ ਦੇ ਵਿੱਚ ਮੈਂ ਡਿਸਕਸ ਕਰਾਂਗਾ। ਤੁਹਾਨੂੰ ਦੱਸਾਂਗਾ ਕਿ ਤੁਸੀਂ ਕਿਵੇਂ ਆਪਣਾ ਕਵਰ ਲੈਟਰ ਜੋ ਹੈ ਤੁਸੀਂ ਬਣਾ ਸਕਦੇ ਹੋ ਦੋਸਤੋ। ਠੀਕ ਹੈ ਜੀ ਦੋਸਤੋ, ਕਵਰ ਲੈਟਰ ਜਿਹੜਾ ਹੈਗਾ ਨਾ, ਉਹ ਜਦੋਂ ਵੀ ਤੁਸੀਂ ਕੋਈ ਵੱਡਾ ਵੀਜ਼ਾ ਅਪਲਾਈ ਕਰਦੇ ਹੋ, ਤੁਹਾਡਾ ਪ੍ਰੈਜੈਂਟੇਸ਼ਨ ਹੈਗੀ ਹੈ। ਸਭ ਤੋਂ ਪਹਿਲਾਂ ਤੁਹਾਡੀ ਫਾਈਲ ਦੇ ਵਿੱਚ ਤੁਹਾਡਾ ਕਵਰ ਲੈਟਰ ਦੇਖਿਆ ਜਾਂਦਾ ਹੈ ਦੋਸਤੋ। ਤੁਸੀਂ ਉਸ ਕਵਰ ਲੈਟਰ ਦੇ ਵਿੱਚ ਦੋਸਤੋ ਆਪਣਾ ਸਾਰਾ ਵੇਰਵਾ ਦੇਣਾ ਹੁੰਦਾ ਹੈ ਕਿ ਤੁਹਾਡਾ ਕਿੰਨਾ ਬੈਂਕ ਬੈਲੈਂਸ ਹੈ, ਤੁਸੀਂ ਕਿੱਥੇ ਰਹਿੰਦੇ ਹੋ, ਕੀ ਕਰਦੇ ਹੋ, ਕਿੰਨੀ ਕੰਟਰੀਆਂ ਤੁਸੀਂ ਘੁੰਮੇ ਹੋਏ ਹੋ, ਠੀਕ ਹੈ ਜੀ, ITR ਤੁਸੀਂ ਤਾਰੀ ਹੋਈ ਹੈ, ਤੁਹਾਡੇ ਬੈਂਕ 'ਚ ਕਿੰਨਾ ਪੈਸਾ ਪਿਆ ਹੈ, ਤੁਸੀਂ ਮਤਲਬ ਕਿ ਇਹ ਟੋਟਲ A to Z ਜੋ ਤੁਹਾਡੀ ਫਾਈਲ ਹੈਗੀ ਹੈ, ਉਹਦਾ ਜਿਹੜਾ ਵੇਰਵਾ ਤੁਹਾਨੂੰ ਉਸ ਕਵਰ ਲੈਟਰ ਦੇ ਵਿੱਚ ਦੇਣਾ ਪੈਂਦਾ ਹੈ। ਕਵਰ ਲੈਟਰ ਵਧੀਆ ਹੋਏਗਾ, ਤੁਹਾਡੀ ਫਾਈਲ ਵਧੀਆ ਹੋਏਗੀ, ਕਿਉਂਕਿ ਕਵਰ ਲੈਟਰ ਜਿਹੜਾ ਹੈਗਾ ਉਹ ਪਹਿਲਾ, ਜਿਵੇਂ ਆਪਾਂ ਕਹਿੰਦੇ ਨਾ ਕਿ first impression is last impression, so ਇਹ ਤੁਹਾਡਾ ਫਸਟ ਇੰਪ੍ਰੈਸ਼ਨ ਹੁੰਦਾ ਹੈ। ਜਦੋਂ ਵੀ ਤੁਸੀਂ ਬਾਈ ਜੀ ਵੀਜ਼ਾ ਅਪਲਾਈ ਕਰਦੇ ਹੋ ਤੇ ਤੁਹਾਨੂੰ ਕਵਰ ਲੈਟਰ ਜਿਹੜਾ ਹੈਗਾ ਉਹ ਬੜਾ ਹੀ ਤਰੀਕੇ ਨਾਲ ਸਾਫ਼ ਸੁਥਰਾ, ਜ਼ਿਆਦਾ ਵੱਡਾ ਨਹੀਂ, ਦੋ ਦੋ ਤਿੰਨ ਤਿੰਨ ਪੇਜਾਂ ਦਾ ਨਹੀਂ, ਇੱਕ ਪੇਜ ਦਾ cover letter, maximum maximum ਦੋ ਪੇਜ ਦਾ ਕਵਰ ਲੈਟਰ ਬਣਾਉਣਾ ਪੈਂਦਾ ਦੋਸਤੋ। ਠੀਕ ਹੈ ਜੀ। ਸੋ ਅੱਜ ਇਸ ਵੀਡੀਓ ਦੇ ਵਿੱਚ ਜਿਸ ਤਰੀਕੇ ਨਾਲ ਮੈਂ ਆਪਣਾ ਨਿਊਜ਼ੀਲੈਂਡ ਦਾ ਵੀਜ਼ਾ ਲਿਆ, ਟਰਕੀ ਦਾ ਵੀਜ਼ਾ ਲਿਆ, ਆਸਟ੍ਰੇਲੀਆ ਦਾ ਵੀਜ਼ਾ ਲਿਆ, ਠੀਕ ਹੈ ਜੀ, ਇਹ ਸਾਰੇ ਵੀਜ਼ੇ ਮੈਂ ਜਿਸ ਕਵਰ ਲੈਟਰ ਦੇ ਥਰੂ ਲਿੱਤੇ ਨੇ। ਮੈਂ ਕੀ ਕਰਨਾ ਸਰ, ਮੇਰੇ ਕੋਲ ਇੱਕੋ ਹੀ ਕਵਰ ਲੈਟਰ ਹੈ, ਉਸ ਦੇ ਵਿੱਚ ਹੀ ਮੈਂ ਆਪਣਾ ਜਿਹੜਾ ਹੈਗੇ ਚੀਜ਼ਾਂ ਜਿਹੜੀਆਂ ਨੇ ਉਹ ਚੇਂਜ ਕਰ ਦਿੰਦਾ ਹੈਗਾ। ਠੀਕ ਹੈ ਜੀ। ਜਦੋਂ ਜੀ ਜਿਸ ਕੰਟਰੀ ਦੇ ਵਿੱਚ ਜਾਣਾ ਹੈ, ਉਸ ਕੰਟਰੀ ਦਾ ਉੱਪਰ ਦਾ ਜਿਹੜਾ ਹੈਗਾ ਕੌਂਸਲੇਟ ਦਾ ਆਫਿਸ ਵਗੈਰਾ ਸਾਰਾ ਕੁਝ ਚੇਂਜ ਕਰਤਾ। ਫਿਰ ਉਸ ਤੋਂ ਬਾਅਦ ਜਿੰਨੀ ਕੰਟਰੀਆਂ ਉਸ ਦੇ ਇਨ ਬਿਟਵੀਨ ਮੈਂ ਘੁੰਮ ਕੇ ਆਇਆ, ਉਹ ਐਡ ਕਰਤੀਆਂ, ਮੈਂ ਆਪਣਾ ਬੈਂਕ ਬੈਲੈਂਸ ਐਡ ਕਰਤਾ, ਮੈਂ ਆਪਣੀ ਸਾਰਾ ਜਿਹੜੀ ਚੀਜ਼ਾਂ ਨੇ ਉਸ ਵੀਡੀਓ ਦੇ ਵਿੱਚ, ਸੌਰੀ, ਉਸ ਕਵਰ ਲੈਟਰ ਦੇ ਵਿੱਚ ਅਪਡੇਟ ਕਰਦਾ ਰਹਿੰਦਾ ਦੋਸਤੋ। ਠੀਕ ਹੈ ਜੀ। ਸੋ ਮੈਂ ਤੁਹਾਨੂੰ ਆਪਣੇ ਲੈਪਟਾਪ ਤੇ ਲੈ ਕੇ ਚੱਲਣਾ ਔਰ ਦਿਖਾਣਾ ਜੀ ਤੁਸੀਂ ਕਿਸ ਤਰ੍ਹਾਂ ਜਿਹੜਾ ਹੈਗਾ ਕਵਰ ਲੈਟਰ ਬਣਾ ਸਕਦੇ ਹੋ, ਤੁਹਾਨੂੰ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਸ ਦੇ ਵਿੱਚ ਲਿਖਣੀਆਂ ਚਾਹੀਦੀਆਂ ਨੇ। ਠੀਕ ਹੈ ਜੀ। ਇਹ ਸਾਰੀ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਤੁਹਾਨੂੰ ਆਪਣੇ ਲੈਪਟਾਪ ਤੇ ਲੈ ਕੇ ਜਾ ਕੇ। ਸੋ ਮਿਲਦੇ ਹਾਂ ਫਿਰ ਤੁਹਾਨੂੰ ਲੈਪਟਾਪ ਤੇ ਦੋਸਤੋ।
ਹਾਂਜੀ ਦੋਸਤੋ, ਹੁਣ ਮੈਂ ਤੁਹਾਨੂੰ ਲੈ ਕੇ ਆ ਗਿਆ ਆਪਣੇ ਲੈਪਟਾਪ ਤੇ ਔਰ ਤੁਹਾਨੂੰ ਦੱਸਾਂਗਾ ਕਿਵੇਂ ਤੁਸੀਂ ਆਪਣਾ ਕਵਰ ਲੈਟਰ ਖੁਦ ਬ ਖੁਦ ਬਣਾ ਸਕਦੇ ਹੋ ਦੋਸਤੋ। ਠੀਕ ਹੈ ਜੀ ਦੋਸਤੋ, ਮੈਂ ਫਿਲੀਪੀਨਸ ਦਾ ਵੀਜ਼ਾ ਅਪਲਾਈ ਕਰਨਾ ਸੀਗਾ, ਉਸ ਦੇ ਵਾਸਤੇ ਮੈਂ ਆਪਣਾ ਕਵਰ ਲੈਟਰ ਤਿਆਰ ਕੀਤਾ ਸੀ।
ਜਿਸ ਨੂੰ ਥੋੜਾ ਜਿਹਾ ਮੈਂ ਮੋਡੀਫਾਈ ਕਰਕੇ ਤੁਹਾਨੂੰ ਦਿਖਾ ਰਿਹਾ ਹਾਂ ਕਿ ਤੁਸੀਂ ਕਿਵੇਂ ਆਪਣਾ ਕਵਰ ਲੈਟਰ ਬਣਾ ਸਕਦੇ ਹੋ। ਕਿਸੇ ਵੀ ਕੰਟਰੀ ਦਾ ਕਵਰ ਲੈਟਰ ਤੁਸੀਂ ਲਗਾਉਣਾ ਹੈ ਤੇ ਤੁਸੀਂ ਇੱਕੋ ਹੀ ਫਾਰਮੈਟ ਰੱਖ ਸਕਦੇ ਹੋ, ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਹਰ ਵਾਰੀ ਚੇਂਜ ਕਰਨਾ ਹੈ, ਬਟ ਉਹਦੀ ਜਿਹੜੀ ਬੇਸਿਕ ਡਿਟੇਲ ਹੈਗੀਆਂ ਨੇ, ਤੁਹਾਨੂੰ ਉਹ ਜ਼ਰੂਰ ਚੇਂਜ ਕਰਨੀਆਂ ਨੇ ਹਰ ਵਾਰੀ, ਠੀਕ ਹੈ ਜੀ। ਸੋ ਮੈਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਕਿਸੇ ਵੀ ਕੰਟਰੀ ਦਾ ਅਗਰ ਵੀਜ਼ੇ ਵਾਸਤੇ ਕਵਰ ਲੈਟਰ ਬਣਾਉਣਾ ਹੈ ਤੇ ਤੁਸੀਂ ਕਿਵੇਂ ਬਣਾ ਸਕਦੇ ਹੋ। ਦੋਸਤੋ, ਸਟਾਰਟ ਕਰਨੇ ਹਾਂ ਸਭ ਤੋਂ ਪਹਿਲਾਂ to the visa officer, Embassy of Philippines। Philippines ਦੀ ਜਗ੍ਹਾ ਤੁਸੀਂ ਜਿਸ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰ ਰਹੇ ਹੋ ਦੋਸਤੋ, ਤੁਸੀਂ ਉਸ ਦਾ ਨਾਮ ਲਿਖ ਦੇਣਾ ਹੈ ਔਰ ਜਿਸ ਵੀ ਸਿਟੀ ਤੋਂ ਤੁਸੀਂ ਅਪਲਾਈ ਕਰ ਰਹੇ ਹੋ, ਉੱਥੇ ਲਿਖ ਦੇਣਾ, ਜਿਵੇਂ ਬੰਬੇ ਹੋ ਗਿਆ, ਤੁਸੀਂ ਪੰਜਾਬ ਤੋਂ ਕਰ ਰਹੇ ਹੋ ਜਾਂ ਫਿਰ ਤੁਸੀਂ ਮਹਾਰਾਸ਼ਟਰ ਤੋਂ ਕਰ ਰਹੇ ਹੋ ਜਾਂ ਫਿਰ ਤੁਸੀਂ ਕਲਕੱਤਾ ਤੋਂ ਕਰ ਰਹੇ ਹੋ, ਕਿਸੇ ਵੀ ਜਗ੍ਹਾ ਤੋਂ ਤੁਸੀਂ ਕਰ ਰਹੇ ਹੋ ਤੇ ਤੁਸੀਂ ਉਸ ਜਗ੍ਹਾ ਦੀ ਐਮਬੈਸੀ ਦਾ, ਜਿਸ ਜਗ੍ਹਾ ਤੇ ਤੁਸੀਂ ਅਪਲਾਈ ਕਰ ਰਹੇ ਹੋ, ਉਸ ਸਿਟੀ ਦਾ ਨਾਮ ਪਾ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਦੋਸਤੋ ਸਬਜੈਕਟ। ਇਹ ਵੀ ਬਹੁਤ ਜ਼ਰੂਰੀ ਹੈਗਾ। ਇਹਦੇ 'ਚ ਆਪਾਂ ਨੇ ਕੀ ਲਿਖਣਾ ਹੈਗਾ? ਮੈਂ ਲਿਖਿਆ ਸੀਗਾ application for the Philippines tourist visa for myself visiting Philippines, passport number, ਠੀਕ ਹੈ ਜੀ। ਇਸ ਦੇ ਅੱਗੇ ਤੁਸੀਂ ਆਪਣਾ ਪਾਸਪੋਰਟ ਨੰਬਰ ਪਾ ਦੋਗੇ। ਰਿਸਪੈਕਟਡ ਵੀਜ਼ਾ ਆਫੀਸਰ, ਇੱਥੇ ਤੁਹਾਨੂੰ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਸਰ ਜਾਂ ਮੈਮ ਲਗਾਉਣਾ ਜ਼ਰੂਰੀ ਹੈ। ਵੀਜ਼ਾ ਆਫੀਸਰ ਕੋਈ ਵੀ ਹੋ ਸਕਦਾ ਹੈ, ਮੈਮ ਜਾਂ ਸਰ, ਇਹ ਬਿਲਕੁਲ ਕਾਮਨ ਚੀਜ਼ ਹੁੰਦੀ ਹੈ, ਠੀਕ ਹੈ ਜੀ। ਉਹ ਕੋਈ ਵੀ ਕਰਦਾ ਹੋਏ, ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਸਰ ਜਾਂ ਮੈਮ ਲਿਖੋ, ਸਿੱਧੇ ਰਿਸਪੈਕਟੇਬਲ ਵੀਜ਼ਾ ਆਫੀਸਰ। ਆਈ, ਆਪਣਾ ਪੂਰਾ ਨਾਮ, ਠੀਕ ਹੈ ਜੀ। ਉਸ ਤੋਂ ਬਾਅਦ ਹੋਲਡਿੰਗ ਇੰਡੀਅਨ ਪਾਸਪੋਰਟ ਨੰਬਰ ਆ ਜਾਏਗਾ ਤੁਹਾਡਾ, ਠੀਕ ਹੈ ਜੀ। I would like to travel Philippines for the tourism, ਠੀਕ ਹੈ। All the expensive toward me, including accommodation, food, local transport and other expensive will be borne by me during our stay in Philippines, ਠੀਕ ਹੈ ਜੀ। ਮੈਂ ranjodh singh, ਮੇਰਾ ਪਾਸਪੋਰਟ ਨੰਬਰ ਹੈਗਾ, ਮੈਂ ਫਿਲੀਪੀਨਸ ਜਿਹੜਾ ਹੈਗਾ ਦੋਸਤੋ ਉਹ ਟਰੈਵਲ ਕਰਨਾ ਚਾਹੁੰਦਾ। ਮੈਂ ਵੀਜ਼ਾ ਆਫਿਸਰ ਨੂੰ ਦੱਸ ਰਿਹਾ ਹੈਗਾ ਕਿ ਜਦੋਂ ਵੀ ਮੈਂ ਟਰੈਵਲ ਕਰਾਂਗਾ, ਉਹਦਾ ਜਿਹੜਾ ਸਾਰਾ ਖਰਚਾ ਹੈਗਾ ਦੋਸਤੋ, ਉੱਥੇ ਰਹਿਣ ਦਾ, ਖਾਣ ਦਾ, ਪੀਣ ਦਾ, ਟਿਕਟਾਂ ਦਾ, ਅਕੋਮੋਡੇਸ਼ਨ, ਸਾਰਾ ਕੁਝ ਜਿਹੜਾ ਉਹ ਮੈਂ ਖੁਦ ਬ ਖੁਦ ਕਰਾਂਗਾ ਦੋਸਤੋ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਆਪਣਾ ਜਿਹੜਾ ਹੈਗਾ ਪਹਿਲਾ ਪੈਰਾਗ੍ਰਾਫ ਨੂੰ ਦੱਸ ਸਕਦੇ ਹੋ ਆਪਣੇ ਬਾਰੇ ਕਿ ਮੇਰਾ ਨਾਮ ਇਹ ਹੈਗਾ ਔਰ ਮੇਰਾ ਪਾਸਪੋਰਟ ਨੰਬਰ ਹੈ ਔਰ ਮੈਂ ਤੁਹਾਡੀ ਕੰਟਰੀ 'ਚ ਜੇ ਹੈਗਾ ਟੂਰਿਜ਼ਮ ਵਾਸਤੇ ਆਉਣਾ ਚਾਹੁੰਦਾ ਔਰ ਜਿਹੜਾ ਸਾਰਾ ਖਰਚਾ ਮੈਂ ਖੁਦ ਕਰਾਂਗਾ ਦੋਸਤੋ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਟਰੈਵਲ ਡੇਟਸ ਤੇ, ਠੀਕ ਹੈ ਜੀ। ਹੁਣ ਜੀ ਆਪਾਂ ਨੇ ਉਹਨਾਂ ਨੂੰ ਦੱਸਣਾ ਕਿ ਆਪਣੀ ਟਰੈਵਲ ਡੇਟਸ ਕੀ ਹੈ। I have plan to travel Philippines 19 ਫਰਵਰੀ 2024 ਤੋਂ 28 ਫਰਵਰੀ 2024 ਤੱਕ, ਜਿੰਨੇ ਵੀ ਦਿਨ ਦਾ ਤੁਸੀਂ ਪਲਾਨ ਕਰਦੇ ਪਏ ਹੋ, ਠੀਕ ਹੈ। ਇਹ ਮੇਰਾ ਪੁਰਾਣਾ ਕਵਰ ਲੈਟਰ ਹੈਗਾ ਸਰ, ਤੇ ਇਸ ਕਰਕੇ ਇਹ ਡੇਟਾਂ ਪੁਰਾਣੀਆਂ ਹੀ ਪਈਆਂ ਹੋਈਆਂ ਨੇ। ਜਿਹੜੀਆਂ ਵੀ ਡੇਟਾਂ 'ਚ ਤੁਸੀਂ ਜਾਣਾ ਚਾਹੁੰਦੇ ਹੋ, ਉਹ ਪੂਰੀ ਡੇਟਾਂ ਲਿਖ ਦੋਗੇ ਇੱਥੇ, ਠੀਕ ਹੈ ਜੀ। I will be bear all travel expensive of my during travel in Philippines. ਮੈਂ ਪੂਰਾ ਖਰਚਾ ਜਿਹੜਾ ਹੈਗਾ ਉਹ ਮੈਂ ਖੁਦ ਕਰਾਂਗਾ। ਉਸ ਤੋਂ ਬਾਅਦ ਆ ਜਾਂਦਾ ਸਰ EMPLOYMENT detail. ਇਹ ਬਹੁਤ ਜ਼ਿਆਦਾ ਮੈਟਰ ਕਰਦੀ ਹੈ, ਠੀਕ ਹੈ ਜੀ। ਇਸ ਨੂੰ ਤੁਸੀਂ ਬਹੁਤ ਤਰੀਕੇ ਨਾਲ ਕਰਨਾ ਹੈ। ਮੈਂ ਵਰਕਿੰਗ ਸੀਗਾ, ਸੋ ਮੈਂ ਲਿਖਿਆ ਸੀ "I am working as a", ਆਪਣਾ ਜਿਹੜੇ ਪੋਸਟ ਹੈਗਾ ਉਹ, ਫਿਰ ਤੁਹਾਡੀ ਕੰਪਨੀ ਦਾ ਨਾਮ, ਫਿਰ ਉਹਦਾ ਪੂਰਾ ਐਡਰੈਸ, ਫਿਰ ਉਹਦਾ ਫੋਨ ਨੰਬਰ, ਫਿਰ ਉਹਦਾ ਈਮੇਲ ਆਈਡੀ, ਠੀਕ ਹੈ ਜੀ। ਇਸੇ ਤਰੀਕੇ ਨਾਲ ਅਗਰ ਤੁਸੀਂ ਬਿਜ਼ਨਸ ਕਰ ਰਹੇ ਹੋ ਤੇ ਪੂਰੇ ਬਿਜ਼ਨਸ ਦਾ ਨਾਮ, ਪੂਰਾ ਉਹਦਾ ਐਡਰੈਸ, ਠੀਕ ਹੈ ਜੀ। ਤੁਸੀਂ ਉਸ ਬਿਜ਼ਨਸ 'ਚ ਕੀ ਹੈਗੇ ਹੋ, ਪ੍ਰੋਪਰਾਈਟਰ ਹੈਗੇ ਹੋ, ਕੰਮ ਕਰਦੇ ਹੋ ਜਾਂ ਪਾਰਟਨਰ ਹੈਗੇ ਹੋ, ਜੋ ਵੀ ਤੁਸੀਂ ਹੈਗੇ ਹੋ, ਪੂਰੀ ਡਿਟੇਲ ਇਹਦੇ 'ਚ ਲਿਖਣੀ ਹੈ, ਈਮੇਲ ਆਈਡੀ, ਫੋਨ ਨੰਬਰ ਤੱਕ, ਠੀਕ ਹੈ ਜੀ। ਉਸ ਤੋਂ ਇਲਾਵਾ ਮੈਂ ਇੱਕ ਯੂਟਿਊਬਰ ਹੈਗਾ, ਠੀਕ ਹੈ ਜੀ। ਸੋ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਇੱਕ ਯੂਟਿਊਬਰ ਵੀ ਹੈਗਾ ਔਰ ਮੈਂ ਜਿਹੜਾ ਹੈਗਾ ਮੇਰੇ ਇੰਨੇ ਸਬਸਕ੍ਰਾਈਬਰ ਨੇ, ਇਹ ਮੇਰੇ ਚੈਨਲ ਦਾ ਨਾਮ ਹੈਗਾ, ਠੀਕ ਹੈ। ਇਸ ਤਰੀਕੇ ਨਾਲ ਅਗਰ ਤੁਸੀਂ ਹੋਰ ਕੋਈ ਕੰਮ ਕਰਦੇ ਹੋ ਦੋਸਤੋ, ਤੇ ਤੁਸੀਂ ਉਹ ਵੀ ਲਿਖ ਸਕਦੇ ਹੋ ਕਿ ਵੀ ਮੈਂ ਇਹ ਕੰਮ ਕਰਨਾ ਹੈ, ਮੇਰਾ ਇਹ ਜਿਹੜਾ ਹੈਗਾ, ਇਸ ਤੋਂ ਇਲਾਵਾ ਮੈਂ ਇਹ ਕੰਮ ਹੋਰ ਕਰਨਾ। ਉਸ ਤੋਂ ਇਲਾਵਾ ਇੱਕ ਹੋਰ ਇੰਪੋਰਟੈਂਟ ਚੀਜ਼ ਆ ਜਾਂਦੀ ਹੈ ਦੋਸਤੋ, travelhistory. I have travel to, ਜਿਸ ਕੰਟਰੀ 'ਚ ਤੁਸੀਂ ਲਾਸਟ ਟਰੈਵਲ ਕੀਤਾ, ਉਹ ਸਭ ਤੋਂ ਉੱਪਰ ਆਉਣਾ ਚਾਹੀਦਾ ਦੋਸਤੋ, ਔਰ ਜਿਸ ਕੰਟਰੀ 'ਚ ਤੁਸੀਂ ਸਟਾਰਟ ਕੀਤਾ ਟਰੈਵਲ ਕਰਨਾ, ਉਹ ਸਭ ਤੋਂ ਆਖਰੀ 'ਚ ਆਉਣਾ ਚਾਹੀਦਾ ਇੱਥੇ। ਇਸ ਤਰੀਕੇ ਨਾਲ ਤੁਸੀਂ ਆਪਣੀ ਸਾਰੀ ਕੰਟਰੀਆਂ, ਜਿਹੜੀ ਵੀ ਕੰਟਰੀਆਂ ਤੁਸੀਂ ਕੀਤੀਆਂ ਨੇ, ਟਰੈਵਲ ਕੀਤੀਆਂ ਨੇ, ਠੀਕ ਹੈ ਜੀ, ਉਹ ਜ਼ਰੂਰ ਲਿਖੋ। ਮੈਂ ਇੱਥੇ ਪੂਰੀ, ਮਤਲਬ ਕਿ ਪੂਰੀ ਡਿਟੇਲ ਲਿਖੀ ਹੈ ਕਿ ਮੈਂ ਕਿਸ ਕੰਟਰੀ 'ਚ ਕਿਸ ਮਹੀਨੇ 'ਚ ਗਿਆ ਸੀਗਾ ਔਰ ਕਿਹੜੀ ਸੰਨ 'ਚ ਗਿਆ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਦੋਸਤੋ ਫਾਈਨੈਂਸ਼ੀਅਲ। ਸਾਡੀ ਜਿਹੜੀ ਬੈਂਕ ਬੈਲੈਂਸ ਹੈਗੇ ਨੇ, ਉਹਦੀ ਡਿਟੇਲ ਸਾਨੂੰ ਦੇਣੀ ਹੈਗੀ। I declare that I am financially sound, comfortable, able to bear expensive all the trip, all this expensive this trip, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਦੱਸ ਦੇਣਾ ਉਹਨਾਂ ਨੂੰ ਕਿ ਵੀ ਮੈਂ ਜਿਹੜਾ ਹੈਗਾ ਇਸ ਟ੍ਰਿਪ ਦਾ ਪੂਰਾ ਖਰਚਾ ਕਰਨ ਵਾਸਤੇ ਬਿਲਕੁਲ ਕੰਫਰਟੇਬਲ ਹੈਗਾ, ਮੈਂ ਆਰਾਮ ਨਾਲ ਜਿਹੜਾ ਹੈਗਾ ਉਹ ਖਰਚਾ ਕਰ ਸਕਦਾ ਹੈਗਾ। ਕਰੰਟਲੀ I have, ਮੇਰੇ ਬੈਂਕ ਦੇ ਵਿੱਚ ਦੋਸਤੋ ਇੰਨਾ ਪੈਸਾ ਪਿਆ ਹੈਗਾ। ਤੁਸੀਂ ਆਪਣਾ ਇੰਡੀਅਨ ਰੁਪੀਸ ਦੇ ਵਿੱਚ ਲਿਖ ਦੇਣਾ। ਫਿਰ ਜਿਸ ਵੀ ਕੰਟਰੀ ਦਾ ਤੁਸੀਂ ਵੀਜ਼ਾ ਅਪਲਾਈ ਕਰ ਰਹੇ ਹੋ, ਉਸ ਡਾਲਰ ਦੇ ਵਿੱਚ ਉਹਨੂੰ ਕਨਵਰਟ ਕਰਕੇ, ਠੀਕ ਹੈ ਜੀ, ਸੋ ਉਸ ਦੇ ਵਿੱਚ ਤੁਸੀਂ ਉਹ ਅਮਾਉਂਟ ਨੂੰ ਉੱਥੇ ਲਿਖ ਦੇਣਾ। ਫਿਰ ਆਪਣੇ ਬੈਂਕ ਦਾ ਨਾਮ ਲਿਖ ਦੇਣਾ ਦੋਸਤੋ, ਜਿਸ ਵੀ ਬੈਂਕ 'ਚ ਤੁਸੀਂ ਜਿਹੜਾ ਹੈਗਾ ਉਹ ਤੁਹਾਡਾ ਅਕਾਊਂਟ ਹੈਗਾ ਜਿਸ ਬੈਂਕ ਦੇ ਵਿੱਚ, ਤੁਸੀਂ ਉਹ ਲਿਖ ਦੇਣਾ। ਅਗਰ ਤੁਹਾਡੀ ਕੋਈ FD ਹੈਗੀ ਹੈ ਦੋਸਤੋ, ਤਾਂ ਤੁਸੀਂ FD ਦਾ ਵੀ ਅਮਾਉਂਟ ਲਿਖ ਕੇ ਉਹਨੂੰ ਵੀ ਤੁਸੀਂ ਜਿਸ ਕੰਟਰੀ ਵਾਸਤੇ ਅਪਲਾਈ ਕਰ ਰਹੇ ਹੋ ਉਸ ਦੇ ਵਿੱਚ ਕਨਵਰਟ ਕਰਕੇ ਲਿਖ ਦੇਣਾ ਹੈਗਾ, ਠੀਕ ਹੈ ਜੀ। ਅਗਰ ਦੋਸਤੋ ਤੁਹਾਡਾ ਬਿਜ਼ਨਸ ਕਰੰਟ ਅਕਾਊਂਟ ਅਲੱਗ ਹੈਗਾ ਔਰ ਤੁਹਾਡਾ ਸੇਵਿੰਗ ਅਕਾਊਂਟ ਅਲੱਗ ਹੈਗਾ, ਜਾਂ ਤੁਹਾਡਾ ਸੈਲਰੀ ਅਕਾਊਂਟ ਅਲੱਗ ਹੈ ਔਰ ਤੁਹਾਡਾ ਜਿਹੜਾ ਹੈਗਾ ਤੁਸੀਂ ਸੇਵਿੰਗ ਅਕਾਊਂਟ ਦਿਖਾ ਰਹੇ ਉਹ ਅਲੱਗ ਹੈ, ਤਾਂ ਤੁਸੀਂ ਦੋਨਾਂ ਨੂੰ ਇੱਥੇ ਮੈਂਸ਼ਨ ਕਰ ਦਿਓ। ਜਿਵੇਂ ਮੈਂ ਕੀਤਾ ਹੈ, ਮੇਰਾ ਦੂਸਰਾ ਅਕਾਊਂਟ ਹੈ, ਮੇਰਾ ਸੈਲਰੀ ਅਕਾਊਂਟ ਹੈ ਜੀ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੇਰਾ ਸੈਲਰੀ ਅਕਾਊਂਟ ਹੈਗਾ ਜਿਹਦੇ ਵਿੱਚ ਇਹ ਅਮਾਉਂਟ ਹੈਗਾ, ਤੇ ਮੈਂ ਉਹਨੂੰ ਉਸ ਕੰਟਰੀ ਦੇ ਕਨਵਰਟ ਕਰਕੇ ਵੀ ਉਹਨਾਂ ਨੂੰ ਦਿਖਾਤਾ। ਉਸ ਤੋਂ ਬਾਅਦ ਆ ਜਾਂਦਾ ਜੀ ਤੁਹਾਡਾ ਫੈਮਿਲੀ, ਅਬਾਊਟ your family. ਤੁਸੀਂ ਘਰ 'ਚ ਕਿੰਨੇ ਮੈਂਬਰ ਹੋ, ਤੁਸੀਂ ਮੈਰਿਡ ਹੈਗੇ ਹੋ, ਤੁਸੀਂ ਮਤਲਬ ਕਿ ਫਾਦਰ ਮਦਰ ਦੇ ਨਾਲ ਰਹਿੰਦੇ ਹੋ, ਸਿੰਗਲ ਹੈਗੇ ਹੋ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਲਿਖ ਦਿਓ ਕਿ ਮੈਂ ਮੈਰਿਡ ਹੈਗਾ ਤੇ ਮੈਂ ਲਿਖਤਾ ਸੀ ਕਿ my wife also working, ਇਸ ਤਰ੍ਹਾਂ ਕਰਕੇ ਹਾਊਸ ਵਾਈਫ, ਜਿਵੇਂ ਵੀ ਤੁਹਾਡੀ ਵਾਈਫ ਹੈਗੇ ਨੇ, ਮੇਰੇ ਦੋ ਬੱਚੇ ਨੇ, ਜਿੰਨੇ ਤੁਹਾਡੇ ਬੱਚੇ ਹੋਣਗੇ, ਜਾਂ ਤੁਸੀਂ ਅਨਮੈਰਿਡ ਹੈਗੇ ਹੋ, ਉਹ ਸਾਰੀ ਡਿਟੇਲ ਤੁਸੀਂ ਆਪਣੀ ਫੈਮਿਲੀ ਬਾਰੇ ਇੱਥੇ ਲਿਖ ਦੇਣੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਦੱਸ ਦੇਣਾ ਕਿ ਮੈਂ ਫੁੱਲੀ ਵੈਕਸੀਨੇਟਿਡ ਹੈਗਾ, ਹਾਲਾਂਕਿ ਇਸ ਦੀ ਲੋੜ ਨਹੀਂ, ਬਟ ਮੈਂ ਮੈਂਸ਼ਨ ਕਰਨਾ ਹੈਗਾ ਹਰ ਆਪਣੇ ਕਵਰ ਲੈਟਰ ਦੇ ਵਿੱਚ ਇਸ ਚੀਜ਼ ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਵੈਲਿਡ ਵੀਜ਼ਾ। ਦੋਸਤੋ, ਅਗਰ ਤੁਹਾਡੇ ਕੋਲ ਕੋਈ ਵੈਲਿਡ ਵੀਜ਼ਾ ਕਿਸੇ ਵੀ ਕੰਟਰੀ ਦਾ ਹੋਏ, ਠੀਕ ਹੈ ਜੀ, ਮੇਰੇ ਕੋਲ ਉਸ ਟਾਈਮ ਤੇ ਜਿਹੜਾ ਹੈਗਾ ਨਿਊਜ਼ੀਲੈਂਡ, ਸਿੰਗਾਪੁਰ, ਹਾਂਗਕਾਂਗ ਔਰ ਤਾਇਵਾਨ ਦਾ ਵੈਲਿਡ ਵੀਜ਼ਾ ਪਿਆ ਸੀਗਾ, ਸੋ ਇਸ ਕਰਕੇ ਮੈਂ ਪਾਤਾ ਸੀਗਾ। ਉਸ ਤੋਂ ਬਾਅਦ ਦੋਸਤੋ ਮੈਂ ਐਕਚੁਅਲੀ ਇਹਦੇ ਵਿੱਚ ਉਹਨਾਂ ਨੂੰ ਦੱਸਿਆ ਸੀ ਕਿ ਵੀ ਮੈਂ ਆਪਣਾ ਅਕੋਮੋਡੇਸ਼ਨ ਔਰ ਜਿਹੜਾ ਹੈਗਾ ਟਰੈਵਲ ਇੰਸ਼ੋਰੈਂਸ ਹੈਗਾ ਉਹ ਮੈਂ ਤੁਹਾਡਾ ਵੀਜ਼ਾ ਮਿਲਣ ਤੋਂ ਬਾਅਦ ਕਰਾਂਗਾ। ਇਸ ਤਰ੍ਹਾਂ ਤੁਸੀਂ ਲਿਖ ਸਕਦੇ ਹੋ, ਅਦਰਵਾਈਜ਼ ਇਹਨੂੰ ਲਿਖਣ ਦੀ ਕੋਈ ਜ਼ਰੂਰਤ ਨਹੀਂ ਹੈ, ਕੋਈ ਮੈਂਸ਼ਨ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਤੁਹਾਡੇ ਤੇ ਡਿਪੈਂਡ ਹੈਗਾ ਤੁਸੀਂ ਕੀ ਸੋਚ ਸਕਦੇ ਹੋ ਕਿ ਤੁਸੀਂ ਉਹਨਾਂ ਨੂੰ ਡਮੀ ਟਿਕਟਾਂ ਦੇਣੀਆਂ ਨੇ, ਤੁਸੀਂ ਉਹਨਾਂ ਨੂੰ ਹੋਟਲ ਰਿਜ਼ਰਵੇਸ਼ਨ ਦੇਣਾ ਹੈ, ਤੁਸੀਂ ਉਹਨਾਂ ਨੂੰ ਇੰਸ਼ੋਰੈਂਸ ਦੇਣਾ, ਤੇ ਇਹ ਚੀਜ਼ ਹਟਾ ਦਿਓ, ਅਗਰ ਨਹੀਂ ਦੇਣਾ ਤੇ ਇਹ ਚੀਜ਼ ਮੈਂਸ਼ਨ ਕਰ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਤੁਸੀਂ ਉਹਨਾਂ ਨੂੰ ਦੱਸਣਾ ਕਿ ਮੈਂ ਆਪਣੇ ਡਾਕੂਮੈਂਟ ਜਿਹੜੇ ਨੇ ਉਹ ਕਿਹੜੇ ਕਿਹੜੇ ਲਗਾ ਰਿਹਾ ਹੈਗਾ ਦੋਸਤੋ, ਉਹ ਥੱਲੇ ਆਪਾਂ ਨੇ ਮੈਂਸ਼ਨ ਕਰਤੇ ਨੇਗੇ ਕਿ ਆਪਾਂ ਕਿਹੜੇ ਕਿਹੜੇ ਡਾਕੂਮੈਂਟ ਲਗਾ ਰਹੇ ਹਾਂ ਟੋਟਲੀ। ਇਹ ਟੋਟਲ ਕਵਰ ਲੈਟਰ ਹੈਗਾ ਸਰ ਮੇਰਾ, ਜਿਸ ਕਵਰ ਲੈਟਰ ਤੇ ਮੈਂ ਆਪਣਾ ਟਰਕੀ ਦਾ ਵੀਜ਼ਾ ਲਿਆ, ਨਿਊਜ਼ੀਲੈਂਡ ਦਾ ਵੀਜ਼ਾ ਲਿਆ, ਆਸਟ੍ਰੇਲੀਆ ਦਾ ਵੀਜ਼ਾ ਲਿਆ। ਇਹਨੂੰ ਹੀ ਮੈਂ ਆਪਣਾ ਮੋਡੀਫਾਈ ਕਰ ਦੇਣਾ ਹੈਗਾ, ਇਹਦੀ ਡਿਟੇਲਸ ਚੇਂਜ ਕਰ ਦੇਣਾ ਹੈਗਾ, ਜਿਹੜੀ ਵੀ ਡਿਟੇਲ ਅਪਡੇਟ ਹੋਣੀ ਹੈਗੀ ਉਹ ਇਸ ਕਵਰ ਲੈਟਰ ਦੇ ਵਿੱਚ ਮੈਂ ਅਪਡੇਟ ਕਰ ਦੇਣਾ ਵੀਜ਼ੇ ਵਾਸਤੇ ਦੋਸਤੋ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਡਾਕੂਮੈਂਟ ਵੈਸੇ ਕਿਹੜੇ ਕਿਹੜੇ ਲਗਾਣੇ ਹੁੰਦੇ ਨੇ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ। ਇਹ ਆਧਾਰ ਕਾਰਡ ਮੈਂਸ਼ਨ ਕਰਤਾ ਸੀ, ਜ਼ਰੂਰੀ ਨਹੀਂ ਹੁੰਦਾ, ਮਰਜ਼ੀ ਹੈ ਤੁਹਾਡੀ। ਫਿਲੀਪੀਨਸ ਦੀ ਆਈਟਨਰੀ, ਕਵਰ ਲੈਟਰ, ਤੁਹਾਡਾ current passport, flight reservation, dummy flight ਟਿਕਟਾਂ ਨਹੀਂ, ਰਿਜ਼ਰਵੇਸ਼ਨ ਅਲੱਗ ਹੁੰਦੀ ਹੈ, ਡਮੀ ਫਲਾਈਟ ਟਿਕਟਾਂ ਅਲੱਗ ਹੁੰਦੀਆਂ। 6 ਮਹੀਨੇ ਦੀ ਬੈਂਕ ਸਟੇਟਮੈਂਟ, FD ਅਗਰ ਤੁਹਾਡੇ ਕੋਲ ਹੈਗੀ ਹੈ, ਤੇ 3 ਸਾਲ ਦੀ ITR, office ਦਾ NOC ਜਾਂ ਤੁਹਾਡਾ ਬਿਜ਼ਨਸ ਪ੍ਰੂਫ, ਠੀਕ ਹੈ ਜੀ।
ਤੁਹਾਡਾ ਸੈਲਰੀ ਸਰਟੀਫਿਕੇਟ, ਨਹੀਂ ਤੇ ਤੁਹਾਡਾ GST ਲੱਗੇਗਾ, ਜਿਹੜਾ ਬਿਜ਼ਨਸ ਦਾ ਪ੍ਰੂਫ ਹੋਏਗਾ, ਠੀਕ ਹੈ ਜੀ। ਤੁਹਾਡਾ ਅਗਰ ਪੁਰਾਣਾ ਪਾਸਪੋਰਟ ਹੈ, ਤੁਸੀਂ ਪੁਰਾਣਾ ਪਾਸਪੋਰਟ ਨਾਲ ਦੋਗੇ, ਫੋਟੋਗ੍ਰਾਫ ਨਾਲ ਦੋਗੇ, ਠੀਕ ਹੈ ਜੀ। ਇਹ 6 ਮਹੀਨੇ ਦੀ ਬੈਂਕ ਸਟੇਟਮੈਂਟ ਜਿਹੜੀ ਮੈਂ ਕਹਿ ਰਿਹਾ ਤੁਹਾਡੀ ਐਕਸਟਰਾ ਹੈ, ਜੋ ਤੁਹਾਡਾ ਮੇਨ ਅਕਾਊਂਟ ਤੁਸੀਂ ਦਿਖਾ ਰਹੇ ਹੋ ਉਸ ਤੋਂ ਇਲਾਵਾ ਕੋਈ ਤੁਹਾਡਾ ਐਕਸਟਰਾ ਅਕਾਊਂਟ ਹੈ, ਜਿਵੇਂ ਤੁਹਾਡਾ ਬਿਜ਼ਨਸ ਹੈ ਤਾਂ ਤੁਹਾਡਾ ਕਰੰਟ ਅਕਾਊਂਟ ਦੇ ਇਲਾਵਾ ਤੁਹਾਡਾ ਦੋਸਤੋ ਸੇਵਿੰਗ ਅਕਾਊਂਟ ਹੈ ਤਾਂ ਤੁਸੀਂ ਉਹ ਦਿਖਾ ਸਕਦੇ ਹੋ। ਅਦਰਵਾਈਜ਼ ਜਿਵੇਂ ਤੁਹਾਡਾ ਕੋਈ ਸੇਵਿੰਗ ਅਕਾਊਂਟ ਹੈ ਔਰ ਉਸ ਤੋਂ ਇਲਾਵਾ ਤੁਹਾਡਾ ਸੈਲਰੀ ਅਕਾਊਂਟ ਹੈ ਤਾਂ ਤੁਸੀਂ ਉਹਨੂੰ ਵੀ ਦਿਖਾ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੀ travelhistory ਹੋ ਗਈ। ਅਗਰ ਤੁਸੀਂ ਅੰਬੈਸੀ ਨੂੰ ਵੀਜ਼ਾ ਅਪਲਾਈ ਕਰ ਰਹੇ ਹੋ ਤਾਂ ਤੁਹਾਡੀ travelhistory ਤੁਹਾਡੇ ਪਾਸਪੋਰਟ 'ਚ ਹੀ ਹੋਏਗੀ। ਅਗਰ ਤੁਸੀਂ ਈ ਵੀਜ਼ੇ ਨਾਲ ਅਪਲਾਈ ਕਰਦੇ ਪਏ ਹੋ, ਠੀਕ ਹੈ ਜੀ, ਤੇ ਤੁਹਾਡਾ ਜਿਹੜਾ travelhistory ਤੁਸੀਂ ਸਾਰੇ ਪਾਸਪੋਰਟ ਸਕੈਨ ਕਰਕੇ ਲਗਾਉਣੇ ਹੁੰਦੇ ਨੇ ਦੋਸਤੋ। ਫਿਰ ਤੁਹਾਡਾ ਵੈਕਸੀਨੇਸ਼ਨ ਸਰਟੀਫਿਕੇਟ ਆ ਜਾਂਦਾ ਦੋਸਤੋ ਔਰ ਤੁਹਾਡੇ ਵੈਲਿਡ ਵੀਜ਼ਾ ਆ ਜਾਂਦੇ ਨੇ, ਠੀਕ ਹੈ ਜੀ। ਅਗਰ ਤੁਹਾਡਾ ਜਿਹੜਾ ਵੈਲਿਡ ਵੀਜ਼ਾ ਈ ਵੀਜ਼ੇ 'ਚ ਹੈਗਾ ਤਾਂ ਤੁਸੀਂ ਆਪਣੀ ਐਪਲੀਕੇਸ਼ਨ ਦੇ ਨਾਲ ਉਸ ਫਾਈਲ ਨੂੰ ਲਗਾ ਦੇਣਾ ਹੈਗਾ। ਇੰਨਾ ਹੀ ਕੰਮ ਸੀਗਾ ਦੋਸਤੋ। ਉਸ ਤੋਂ ਇਲਾਵਾ ਥੱਲੇ thanks and regards, ਤੁਹਾਡਾ ਨਾਂ ਆ ਜਾਏਗਾ, ਤੁਹਾਡਾ ਮੋਬਾਈਲ ਨੰਬਰ, ਤੁਹਾਡਾ ਈਮੇਲ ID। ਸੋ ਦੋਸਤੋ, ਇਹ ਹੈਗਾ ਹੈ ਜੀ ਕਵਰ ਲੈਟਰ 2 ਪੇਜਾਂ ਦਾ, ਜਿਹਦੇ ਵਿੱਚ ਮੇਨ ਪੁਆਇੰਟ ਜਿਹੜੇ ਨੇ ਦੋਸਤੋ ਉਹ ਮੈਂ ਦੱਸੇ ਨੇਗੇ ਕਿ ਬਈ ਮੈਂ ਇਸ ਤਰੀਕੇ ਨਾਲ ਆਪਣਾ ਜਿਹੜਾ ਕਵਰ ਲੈਟਰ ਹੈ ਉਹ ਤਿਆਰ ਕਰਨਾ। ਦੋਸਤੋ, ਤੁਸੀਂ ਵੀ ਇਸ ਤਰੀਕੇ ਨਾਲ ਆਪਣਾ ਕਵਰ ਲੈਟਰ ਤਿਆਰ ਕਰ ਸਕਦੇ ਹੋ, ਜਾਂ ਕਿਸੇ ਨੇ ਆਪਣਾ ਕਵਰ ਲੈਟਰ ਤਿਆਰ ਕਰਾਉਣਾ ਹੋਏ ਤਾਂ ਵੀ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਰੀਜ਼ਨੇਬਲ ਪ੍ਰਾਈਸ ਹੈਗੇ ਨੇ, ਠੀਕ ਹੈ ਜੀ, ਔਰ ਵਿਦ ਇਨ ਅ 1 ਡੇ ਮੈਂ ਤੁਹਾਨੂੰ ਇਹ ਕਵਰ ਲੈਟਰ ਦੇ ਦਾਂ। ਸੋ ਇਹ ਸੀਗਾ ਕਵਰ ਲੈਟਰ ਦਾ ਪ੍ਰੋਸੀਜਰ, ਠੀਕ ਹੈ ਜੀ। ਹੁਣ ਅਗਲਾ ਜਿਹੜਾ ਵੀਡੀਓ ਹੈ ਦੋਸਤੋ ਆਪਾਂ ਬਣਾਵਾਂਗੇ, ਤੁਸੀਂ ਵੱਡੀ ਕੰਟਰੀ ਵਾਸਤੇ ਬੈਂਕ ਬੈਲੈਂਸ ਕਿਵੇਂ ਮੇਨਟੇਨ ਕਰਨਾ ਹੈ, ਬੈਂਕ ਬੈਲੈਂਸ ਕਿਵੇਂ ਰੱਖਣਾ ਹੈ, ਅਸੀਂ ਉਸ ਬਾਰੇ ਜਿਹੜਾ ਹੈਗਾ ਨੈਕਸਟ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਸੋ ਮਿਲਦੇ ਹਾਂ ਵੀਰ ਜੀ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ, ਸ਼ੱਬਾ ਖੈਰ, ਸਤਿ ਸ੍ਰੀ ਅਕਾਲ ਜੀ।